ਇਹ ਜੀ 200 ਬੈੱਡ, ਫੋਲਡਿੰਗ ਬੈੱਡ, ਜਿਹੜੇ ਲੈਗ ਫੋਲਡ ਹੁੰਦੇ ਨੇ, ਉਹ 200 ਬੈੱਡ ਤੇ 200 ਕੰਬਲ ਲੈ ਕੇ ਅਸੀਂ ਨਾ ਜਾ ਰਹੇ ਅੱਜ ਰਮਦਾਸ ਦੇ ਕੋਲ ਪਿੰਡ ਲੱਖੋਵਾਲ, ਉੱਥੇ ਜਾ ਰਹੇ ਅਸੀਂ। ਦੋ ਕੁ ਪਿੰਡ ਹੋਰ ਵੀ ਕਵਰ ਕਰਾਂਗੇ ਉੱਥੇ ਜਾ ਕੇ। ਇਹ ਵਿਸ਼ਵ ਪੰਜਾਬੀ ਸਭਾ ਕੈਨੇਡਾ ਵੱਲੋਂ ਡਾਕਟਰ ਦਲਬੀਰ ਸਿੰਘ ਕਥੂਰੀਆ ਜੀ ਦੇ ਯਤਨਾਂ ਨਾਲ ਹੀ ਉਹਨਾਂ ਨੇ ਭੇਜੇ ਨੇ ਸਾਰੇ ਸਮਾਨ। ਅਸੀਂ ਸੇਵਾਦਾਰ ਹਾਂ, ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਤੇ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਬਹੁਤ ਬਹੁਤ ਦਾਨੀ ਪੁਰਸ਼ ਨੇ, ਬਹੁਤ ਜ਼ਿਆਦਾ ਸੇਵਾ ਕਰਦੇ ਨੇ। ਉਹਨਾਂ ਨੇ ਕਿਹਾ ਵੀ 15 ਲੱਖ ਰੁਪਈਏ ਦਾ ਸਮਾਨ ਉਹਨਾਂ ਨੇ ਭੇਜਣਾ ਹੈ। ਇਹ ਪਹਿਲੀ ਖੇਪ ਅਸੀਂ ਲੈ ਕੇ ਜਾ ਰਹੇ ਅੱਜ ਤੇ ਟੋਟਲ 15 ਲੱਖ ਰੁਪਏ ਦਾ ਸਮਾਨ ਜਾਏਗਾ। ਤੇ ਅੱਜ ਪਹਿਲੀ ਖੇਪ ਅੱਜ ਜਾ ਰਹੀ ਹੈ। 500 ਬੈੱਡ ਦਾ ਆਰਡਰ ਹੀ ਦਿੱਤਾ ਹੋਇਆ, ਜਿਸ 'ਚ ਪਹਿਲਾਂ 200 ਤਿਆਰ ਹੋ ਗਿਆ। ਇਹ ਅੱਜ ਅਸੀਂ ਲੈ ਕੇ ਜਾ ਰਹੇ ਹਾਂ, ਫਿਰ ਦੋ ਤਿੰਨ ਵਾਰੀ ਹੋਰ ਅਸੀਂ ਜਾਵਾਂਗੇ। ਤੇ ਉੱਥੇ ਕੁਲਦੀਪ ਸਿੰਘ ਧਾਲੀਵਾਲ ਜੀ ਜਿਹੜੇ ਐਕਸ ਮਿਨਿਸਟਰ ਨੇ, ਉਹ ਸਾਡੀ ਵੇਟ ਕਰ ਰਹੇ ਨੇ ਉੱਥੇ, ਉਹ ਸਾਨੂੰ ਅੱਗੋਂ ਮਿਲਣਗੇ ਤੇ ਉਹਨਾਂ ਨਾਲ ਅਸੀਂ ਫਿਰ ਅੱਗੋਂ ਸਹਿਯੋਗ ਨਾਲ ਅੱਗੇ ਚੱਲਾਂਗੇ।
ਅਸਲ ਦੇ ਵਿੱਚ ਇਹ ਸੇਵਾ ਵਿਸ਼ਵ ਪੰਜਾਬੀ ਸਭਾ ਦੇ ਚੇਅਰਮੈਨ ਡਾਕਟਰ ਦਲਬੀਰ ਸਿੰਘ ਕਥੂਰੀਆ, ਜਿਨ੍ਹਾਂ ਦੇ ਕੈਨੇਡਾ ਦੇ ਵਿੱਚ ਬਹੁਤ ਪਰਮਾਤਮਾ ਦੀ ਕਿਰਪਾ ਔਰ ਉਹਨਾਂ ਨੇ ਪੰਜਾਬੀਆਂ ਦਾ ਪਹਿਲਾ ਭਵਨ ਵਿਸ਼ਵ ਪੰਜਾਬੀ ਭਵਨ ਜਿਹੜਾ ਬਣਾਇਆ ਹੈ, ਉੱਥੇ ਇਹ ਫੈਸਲਾ ਹੋਇਆ, ਭਾਜੀ ਸਤਬੀਰ ਸਿੰਘ ਜੀ ਸਾਡੇ ਜਿਹੜੇ ਮਾਝਾ ਦੇ ਪ੍ਰਧਾਨ ਨੇ ਔਰ ਪੂਰਾ ਦੇਖਦੇ ਨੇ ਉਹਨਾਂ ਦੇ ਕੰਮਕਾਜ ਨੂੰ, ਔਰ ਇਹ ਫੈਸਲਾ ਹੋਇਆ ਕਿ ਹੁਣ ਜਦੋਂ ਪੰਜਾਬ ਦੇ ਵਿੱਚ ਇਹ ਤਰਾਸਦੀ ਆਈ ਹੈ ਤਾਂ ਉਦੋਂ ਸਰਦਾਰ ਦਲਬੀਰ ਸਿੰਘ ਕਥੂਰੀਆ ਸਾਹਿਬ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਅਸੀਂ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਹਾਂ, ਕਿਉਂਕਿ ਉਹ ਜੰਡਿਆਲਾ ਗੁਰੂ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਨੂੰ ਸੀਗਾ ਕਿ ਮੈਂ ਵੀ ਆਪਣੀ ਤਿਲ ਫੁੱਲ ਜਿਹੜਾ ਹਿੱਸਾ ਪਾ ਸਕਾਂ। ਸੋ ਅੱਜ ਭਾਜੀ ਸਤਬੀਰ ਸਿੰਘ ਦੀ ਅਗਵਾਈ ਦੇ ਵਿੱਚ ਦਾਸ ਜਸਵਿੰਦਰ ਸਿੰਘ ਬਿੱਟਾ, ਔਰ ਅੱਜ ਇਹ ਸੇਵਾ ਜਿਹੜੀ ਹੈ, ਇਹ ਸਾਰੀ ਸੇਵਾ ਉਹਨਾਂ, ਅਸੀਂ ਲੋੜਵੰਦ ਤਾਂ ਨਹੀਂ ਕਹਿ ਸਕਦੇ, ਕਿਉਂਕਿ ਕੁਦਰਤ ਦੀ ਜਿਹੜੀ ਮਾਰ ਹੈ ਉਹ ਭਾਵੇਂ ਪੈ ਗਈ, ਪਰ ਪ੍ਰਵਾਸੀ ਭਾਰਤੀ ਵਜੋਂ ਔਰ ਵਿਸ਼ਵ ਪੰਜਾਬੀ ਸਭਾ ਦੇ ਚੇਅਰਮੈਨ ਵਜੋਂ ਔਰ ਇੱਕ ਵਧੀਆ ਇਨਸਾਨ ਦੇ ਵਜੋਂ ਡਾਕਟਰ ਦਲਬੀਰ ਸਿੰਘ ਕਥੂਰੀਆ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਸੇਵਾ ਹੈਗੀ ਹੈ, ਇਹ ਅਸੀਂ ਅੱਜ ਲੈ ਕੇ ਜਾ ਰਹੇ ਹਾਂ।
ਸਾਹਿਬ ਨੇ 15 ਲੱਖ ਰੁਪਈਆ ਤੇ ਮਤਲਬ ਇੱਥੇ ਆਪਣੇ ਪੰਜਾਬ ਵਾਸਤੇ ਕੀਤਾ ਅਲਾਟ, 10 ਲੱਖ ਰੁਪਈਆ ਲਹਿੰਦੇ ਪੰਜਾਬ ਵਾਸਤੇ ਵੀ ਕੀਤਾ ਹੈ, ਕਿਉਂਕਿ ਸਾਡੇ ਜਿਹੜੀ ਵਿਸ਼ਵ ਪੰਜਾਬੀ ਸਭਾ ਹੈ, ਉਹ 'ਚ ਕਾਫੀ ਪਾਕਿਸਤਾਨੀ ਵੀ ਜੁੜੇ ਨੇ ਨਾਲ ਸਾਡੇ, ਬਹੁਤ ਜ਼ਿਆਦਾ। ਉੱਥੇ ਕੈਨੇਡਾ 'ਚ ਨਾ ਬਹੁਤ ਜ਼ਿਆਦਾ ਪਾਕਿਸਤਾਨੀ, ਹਰ ਐਤਵਾਰ ਸਾਡੀ ਮੀਟਿੰਗ ਹੁੰਦੀ ਹੈ ਜ਼ੂਮ ਤੇ, ਕਵੀ ਦਰਬਾਰ ਹੁੰਦਾ ਹੈ, ਉਹ 'ਚ ਪਾਕਿਸਤਾਨੀ ਵੀ ਆਉਂਦੇ ਨੇ, ਹੋਰ ਵੀ ਇਟਲੀ ਤੋਂ, ਯੂਰਪ ਤੋਂ, ਕਾਫੀ ਦੇਸ਼ਾਂ 'ਚੋਂ ਤੇ ਇੰਡੀਆ ਤੋਂ ਵੀ ਬਹੁਤ ਜੁੜਦੇ ਨੇ ਉਹ ਸਾਰੇ। ਇਸ ਕਰਕੇ ਉਹਨਾਂ ਨੇ ਨਾ ਪਾਕਿਸਤਾਨ ਵੀ ਹਰ ਸਾਲ ਇੱਕ ਕਾਨਫਰੰਸ ਹੁੰਦੀ ਫਰਵਰੀ 'ਚ ਪਾਕਿਸਤਾਨ।
ਅੱਜ ਜਿਹੜਾ ਅਸੀਂ ਹੜ੍ਹ ਪੀੜਤਾਂ ਵਾਸਤੇ ਮਦਦ ਲੈ ਕੇ ਚੱਲੇ ਹਾਂ, ਇਹ ਵਿਸ਼ਵ ਪੰਜਾਬ ਸਭਾ ਕੈਨੇਡਾ ਹੈ, ਜਿਹਦੇ ਸਰਦਾਰ ਦਲਬੀਰ ਸਿੰਘ ਜੀ ਕਥੂਰੀਆ ਚੇਅਰਮੈਨ ਨੇ, ਸਰਦਾਰ ਸਤਬੀਰ ਸਿੰਘ ਜੀ ਪ੍ਰਧਾਨ ਮਾਝਾ ਜ਼ੋਨ ਨੇ। ਅੱਜ ਇਹਨਾਂ ਸਾਰਿਆਂ ਦੇ ਉਪਰਾਲੇ ਨਾਲ ਅਸੀਂ 200 ਕੰਬਲ, 200 ਬੈੱਡ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਜਾ ਰਹੇ ਹਾਂ ਜੀ। ਵੇਖੋ, ਸਰਕਾਰ ਜਿਹੜੀ ਉਹ ਆਪਣੇ ਲੈਵਲ ਤੇ ਕਰਦੀ ਪਈ ਹੈ। ਸਰਕਾਰਾਂ ਦੇ ਬਾਰੇ ਤੇ ਸਭ ਪਬਲਿਕ ਦੁਨੀਆ ਜਾਣਦੀ ਹੈ, ਜੋ ਰਾਜਨੀਤਿਕ, ਜੋ ਪੋਲੀਟੀਸ਼ਨ, ਹਰ ਪਾਰਟੀਆਂ ਜਿਹੜੀਆਂ ਇਸ ਟਾਈਮ ਤੇ ਖੇਡ ਰਹੇ ਆ, ਪਰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਲੋਕਾਂ ਨੂੰ ਭਾਰੀ ਮਾਰ ਪਈ ਹੈ। ਉਹਨਾਂ ਵਾਸਤੇ ਹੀ ਜਿਹੜੇ ਪੰਜਾਬ ਦੇ ਲੋਕ ਨੇ ਉਹ ਅੱਜ ਸਾਹਮਣੇ ਆਏ ਆ। ਉਹੀ ਇਹਨਾਂ ਦੀ ਸ਼ੁਰੂ ਤੋਂ ਲੈ ਕੇ ਹੁਣ ਤੱਕ, ਅੱਜ ਦੀ ਡੇਟ ਤੱਕ ਜਿਹੜੇ ਉਹਨਾਂ ਦੀ ਮਦਦ ਕਰ ਰਹੇ ਨੇ।